ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਤੁਹਾਨੂੰ ਵਿਖਾ ਲੈਣੇ ਆ ਟੌਪ ਟੌਪ ਦੇ ਨਗੀਨੇ ਜੀ। ਚਾਰ ਦੰਦ ਕੱਟੀ ਆ ਤੇ ਵੇਖੋ ਕਿਆ ਬਾਤਾਂ ਨੇ ਕੱਟੀ ਦੀਆਂ। ਤੇ 12 ਤੋਂ ਪਲੱਸ ਦੁੱਧ ਤਿਆਰ ਆ ਜੀ ਹੁਣ ਇਸ ਟਾਈਮ ਤੇ। ਜਿਹੜਾ ਕੋਈ ਮਰਜ਼ੀ ਲੀਟਰ ਮਾਰ ਕੇ ਠੰਡਾ ਕਰਕੇ ਕੰਡੇ ਤੇ ਜੋਖ ਕੇ ਲੈ ਜੇ। ਬਹੁਤ ਚੰਗੀ ਕੱਟੀ, ਮਗਰ ਵੀ ਇਹਦੇ ਕੱਟੀ ਹੈ ਜੀ। ਤੇ ਇੱਕ ਤੁਹਾਨੂੰ ਵਿਖਾਵਾਂਗੇ ਬੂਰੀ ਨੀਲੀ ਰਾਵੀ 'ਚ। ਜਮਾਂ ਮੁਫਤ ਵਾਲੇ ਤੋਕੜਾਂ ਵਾਲੇ ਭਾਅ 'ਚ ਮਹੀਂ ਤੁਹਾਨੂੰ ਵਿਖਾਉਣੀ ਆ। ਥਣ ਥੁਣ ਬਹੁਤ ਚੰਗਾ, ਬਣ ਬਣ ਕੇ ਬਹੁਤ ਬਣੂਗੀ। ਮਹਿੰ ਹਲੇ ਕੱਚੀ ਆ, ਘੱਟੋ ਘੱਟ ਵੀ ਤੇ 10 ਤੋਂ 15 ਦਿਨ ਲੈ ਜੂਗੀ। ਵੇਖਿਓ ਜੀ, ਕਰਿਓ ਜੀ ਚੈੱਕ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਤੇ ਬਹੁਤ ਚੰਗੀ ਮਹਿੰ ਵਾ। ਇਹਦੀ ਵੀ ਸਾਰੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਾਂਗੇ। ਤੇ ਇੱਕ ਤੁਹਾਨੂੰ ਵੀਰ ਜੀ ਆਪਾਂ ਆਹ ਵਿਖਾਵਾਂਗੇ ਆਪਣੇ ਕੋਲੋਂ ਦਿੱਤੀ ਝੋਟੀ, ਜੈਡ ਬਲੈਕ ਪਿਓਰ ਮੋਹਰਾ ਦੀ ਤੇ 7 ਮਹੀਨੇ ਦੀ ਚੈੱਕ ਪਾਸ ਜੀ। ਦੁੱਧ ਵੀ ਥੱਲੇ ਦਿੰਦੀ ਆ ਜੀ ਤੇ 7 ਮਹੀਨੇ ਦੀ ਗੱਭਣ ਵੀ ਆ। ਪਹਿਲਣ ਝੋਟੀ ਆ, ਦੰਦਾਂ 'ਚ ਝੋਟੀ ਆ। ਸੱਜਰ ਨੇ ਵੀ ਬਹੁਤ ਚੰਗਾ ਦੁੱਧ ਦਿੱਤਾ। ਥਣਾਂ ਥੁਣਾਂ ਦੀ ਸਾਰਾ ਕੁਛ ਦੀ ਓਕੇ ਰਿਪੋਰਟ ਹੈ ਜੀ। ਲੇਵਾ ਲੂਵਾ ਵੀ ਸੱਜਰ ਬਹੁਤ ਬਣਾਉਂਦੀ ਆ। ਤੇ ਕਰਦੇ ਆ ਤੁਹਾਡੇ ਨਾਲ ਡਿਟੇਲ ਸ਼ੇਅਰ। ਤੇ ਹੋਰ ਭਲਵਾਨ ਜੀ?
ਵਧੀਆ ਵੀਰ ਜੀ।
ਹੋਰ ਸੁਣਾਓ, ਕਾਇਮ ਸਿਹਤਾਂ?
ਠੀਕ ਠਾਕ ਜੀ।
ਹੋਰ ਕੀ ਬਣ ਡਿਆ ਜੇ?
ਬਸ ਕੋਈ ਨਹੀਂ ਵੀਰ ਜੀ।
ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ ਹਾਂਜੀ।
ਪਿੰਡ ਸਾਡਾ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਓਂਕਾਰ ਸਿੰਘ, ਨੰਬਰ ਜੀ 9779283441, 9779283441।
ਠੀਕ ਹੈ।
ਤੇ ਆਪਾਂ ਤੋਕੜ ਗੱਭਣ ਤੋਂ ਸਟਾਰਟ ਕਰੀਏ ਕਿ ਸੱਜਰ ਤੋਂ ਕਰੀਏ?
ਸੱਜਰ ਤੋਂ ਕਰੋ ਵੀਰ ਜੀ।
ਪਹਿਲਾ ਸੂਆ ਝੋਟੀ ਆ ਜੀ।
ਅੱਛਾ ਜੀ।
ਮਗਰ ਕੱਟੀ ਜੀ, ਕੱਟੀ ਵੀ ਦਿਖਾ ਲਓ। ਸੁਬਾ ਸੁਬਾ ਦੇ ਟਾਈਮ ਵੀਡੀਓ ਬਣਾਉਣ ਡਿਆ, ਵੇਖੋ ਕੱਟੀ ਮਗਰ। ਠੀਕ ਹੈ ਜੀ। ਇੱਕ ਆਹ ਵਿਖਾ ਦਿਓ ਰਾਜੂ ਜੀ, ਆਪਣੇ ਕੋਲ ਆਪਾਂ ਨਾ ਇੱਕ ਕੱਟੀ ਦਿਖਾ ਦੇਣੀ ਆ, ਫਿਰ ਵਿਕ ਜਾਂਦੀ, ਦੁੱਧ ਦੀ ਸਮੱਸਿਆ ਆਉਂਦੀ। ਇੱਕ ਕੱਟੀ ਆਪਣੇ ਕੋਲ ਆਹ ਸੀ, ਇਹ ਅਗਲੀ ਵੀਡੀਓ 'ਚ ਪਾਵਾਂਗੇ। ਇਹ ਵੀ ਜੈਡ ਬਲੈਕ ਹੈ, ਇਹਦੇ ਥੱਲੇ 12 ਕਿਲੋ 13 ਕਿਲੋ ਦੁੱਧ ਆ, ਦੋ ਦੰਦ ਆ।
ਠੀਕ ਹੈ।
ਇਹ ਚੋਤੀ ਆ, ਲੇਵਾ ਇਹ ਵੀ ਬਹੁਤ ਮਾਰਦੀ। ਵੇਖੋ ਸਿੰਗ ਸੁੰਗ, ਸਿੰਗ ਸੁੰਗ ਵਿਖਾ ਲਓ ਤੁਸੀਂ, ਕੱਦ ਕੱਟੀ ਦਾ ਵਿਖਾ ਲਓ। ਵੇਖੋ, ਇਹ ਚੋਤੀ ਆ, ਉਹ ਚੋਣ ਵਾਲੀ ਆ, ਸੁਬਾਹ ਦਾ ਟਾਈਮ ਆ। ਠੀਕ ਹੈ ਜੀ। ਆ ਵੇਖੋ, ਬਹੁਤ ਬਣਦੀ ਆ ਕੱਟੀ, ਇਹ ਵੀ ਕਮਾਲਾਂ ਹੀ ਕਰਦੀ ਆ। ਬਹੁਤ ਵੱਡੀ ਕੱਟੀ ਆ, ਤਾਜ਼ੀ ਸੂਈ ਆ। ਸਿੰਗ ਸੁੰਗ ਵਿਖਾ ਲਓ, ਐ ਕੁਆਲਿਟੀ ਕੱਟੀ ਦੀ, ਕੱਲੀ ਕੱਲੀ ਅੰਗ ਤੋਂ ਇਹ ਦੂਰ ਕਰਕੇ ਆਏ ਆ। ਠੀਕ ਹੈ ਜੀ। ਤੇ ਆ ਜਾਓ ਹੁਣ ਆਪਾਂ ਇਹਦੇ ਵੱਲੋਂ ਦਈਏ ਜਾਣਕਾਰੀ। ਕੱਟੀ ਸੱਚ ਇਹ ਵੀ ਤੁਹਾਨੂੰ ਇੱਕ ਚੀਜ਼ ਵਿਖਾ ਲੈਣੀ ਸੀ। ਆ ਚੋ ਵੀ ਲਈ ਆ, ਚੋਈ ਥੱਲੇ ਵੀ ਇਦਾਂ ਕਰੀਏ ਇੱਧਰ, ਉਹਦੇ ਥੱਲੇ ਤੇ ਬਹਿਣਾ ਹੀ ਬਹਿਣਾ। ਆ ਲਓ, ਇਹ ਨਹੀਂ ਕਿ ਉਹ ਵੀ ਡੱਕੀਆਂ ਥੱਲੇ ਹਰਿਆ ਆਵੇ। ਜਾਤਾਂ ਨਸਲਾਂ ਹੁੰਦੀਆਂ, ਕੁਆਲਟੀਆਂ ਹੁੰਦੀਆਂ ਰਾਜੂ ਜੀ।
ਬਿਲਕੁਲ ਬਿਲਕੁਲ।
ਆ ਵੇਖੋ, ਇਦਾਂ ਬਹਿ ਜਾਓ ਥੱਲੇ, ਜਦੋਂ ਮਰਜ਼ੀ, ਹਿੱਲਣਾ ਨਹੀਂ ਕਿਤੇ।
ਠੀਕ।
ਹਾਂ, ਕਿਉਂਕਿ ਆਪਾਂ ਦਿਖਾਲ ਦਿੱਤੀ ਆ ਤੇ ਚੋਤੀ ਆ, ਹੁਣ ਲੇਵਾ ਵਿਖਾਵਾਂਗੇ ਇਹਦਾ।
ਹਾਂਜੀ।
ਇਹ ਝੋਟੀ ਥੱਲੇ ਵੀ ਇਦਾਂ ਬਹਿਣਾ।
ਠੀਕ ਹੈ।
ਪੁੱਠੇ ਪਾਸੇ ਬਹਿ ਜਾਓ, ਸਿੱਧੇ ਪਾਸੇ ਬਹਿ ਜਾਓ, ਮਤਲਬ ਨਹੀਂ ਹਿੱਲਣਾ। ਆ ਬਹੁਤ ਜ਼ਿਆਦਾ ਠੰਡੀ ਆ ਭਰਾ, ਬਹੁਤ ਜ਼ਿਆਦਾ ਠੰਡੀ ਆ, ਹੱਦੋਂ ਜ਼ਿਆਦਾ।
ਹਾਂਜੀ।
ਤੇ ਮਾੜਾ ਜਿਹਾ ਕੈਮਰੇ ਅੱਗੇ ਤੇ ਨਹੀਂ ਹੱਥ?
ਨਹੀਂ ਨਹੀਂ।
ਤੇ ਆਹ ਵੇਖੋ ਜੀ, ਖੋਲ ਕੇ ਵਿਖਾਈਏ।
ਖੋਲ ਕੇ ਵਿਖਾਓ ਜੀ।
ਲਓ ਜੀ, ਕਰਾਓ ਕੱਟੀ ਦਾ ਲੇਵਾ ਲੂਵਾ ਚੈੱਕ, ਦੂਰ ਕਰਕੇ ਵਿਖਾਓ ਐ ਲੇਵਾ ਲੂਵਾ। ਕਿਆ ਪੰਡਾ ਪਾਈ ਫਿਰਦੀ ਆ। ਫਿਰ ਆ ਲਓ, ਜਿੱਥੇ ਮਰਜ਼ੀ ਖਿਲਾਰ ਕੇ ਭਾਵੇਂ ਆ ਲਓ, ਇੱਥੇ ਖਿਲਾਰਨੀ, ਇੱਥੇ ਖਿਲਾਰ ਕੇ ਬਹਿ ਜਾਓ। ਆ ਲਓ, ਇੰਨੀ ਠੰਡੀ ਕੱਟੀ ਆ, ਪਿਓਰ ਮੋਹਰਾ ਦੀ ਆ। ਵਿਖਾਓ ਜੀ, ਵੱਡੀ ਝੋਟੀ ਆ, ਇਹਦੇ ਥੱਲੇ 13 ਕਿਲੋ ਦੁੱਧ ਆ ਜੀ, ਜਿਹੜਾ ਜਮਾਂ ਤਿਆਰ ਆ।
ਠੀਕ ਹੈ ਜੀ। ਠੀਕ ਹੈ।
ਆ ਵਿਖਾ ਲਓ ਫੇਰ ਇੱਕ ਵਾਰ, ਐ ਲੰਮੀ ਤੋਰ ਦਿੰਦੇ ਆ। ਵਿਖਾ ਲਓ ਜੀ, ਚਾਰ ਦੰਦ ਜੇ।
ਠੀਕ ਹੈ।
ਵਿਖਾ ਲਓ ਐ ਦੂਰੋਂ ਕਰਕੇ, ਪੂਰੀ ਹੱਥ ਨਾਲ ਕੈਮਰੇ ਅੱਗੇ ਆਵੇ, ਪੂਰੀ ਆਉਣੀ ਚਾਹੀਦੀ। ਠੀਕ ਹੈ ਜੀ।
ਠੀਕ ਹੈ ਵੀਰ ਜੀ।
ਵੇਖੋ ਜੀ, ਕਰੋ ਕੁਆਲਿਟੀ ਚੈੱਕ। ਠੀਕ ਹੈ ਜੀ।
ਠੀਕ ਹੈ ਵੀਰ ਜੀ।
ਇੱਧਰ ਆਓ, ਕਿੱਥੋਂ ਲੇਵਾ ਦਿਖਾਉਂਦੇ, ਕਿੱਥੋਂ ਲੇਵਾ ਸਟਾਰਟ ਕਰਦੀ। ਦੇਖੋ, ਕੱਲਾ ਕੱਲਾ ਥਣ ਆ ਕੱਟੀ ਦੀ, ਐ ਕੱਟੀ ਕੱਟੀ ਆ ਕੇ। ਤੇ ਕੀਮਤ ਇਹੋ ਜਿਹੀ ਝੋਟੀਆਂ ਦੀ ਕੋਈ ਨਹੀਂ ਹੁੰਦੀ ਜੀ।
ਦੱਸੋ ਜੀ।
ਆਪਾਂ ਛੋਟੀ ਕੀਮਤ ਕਰਨੀ ਹੈ 140, 5000 ਛੋਟ ਕਰਨੀ, 135 ਦੀ ਦੇਣੀ।
ਅੱਛਾ ਜੀ। ਠੀਕ ਹੈ।
ਬਸ ਜੀ, ਫਿਕਸ ਰੇਟ ਹੈ ਵੀਰ ਮੇਰਾ।
ਠੀਕ ਹੈ। ਠੀਕ ਹੈ।
ਜਿਹਨੇ ਵੀ ਲੈਣੀ ਆ ਆਪਦੀ ਸਮਝ ਨਾਲ, ਸਮਝ ਲੱਗਦੀ ਫੋਨ ਲਾਵੇ। ਛੋਟ ਕਰਾਂਗੇ ਵਿੱਚੋਂ 2000 ਰੁਪਈਆ, 133 ਦੀ ਦੇਣੀ ਆ। ਇਹ ਤੋਂ 100 ਵੀ ਜਿਹਨੇ ਘੱਟ ਲਾਉਣਾ ਬੇਸ਼ੱਕ ਫੋਨ ਨਾ ਲਾਵੇ।
ਠੀਕ ਹੈ। ਠੀਕ ਹੈ।
ਠੀਕ ਹੈ ਜੀ।
ਠੀਕ।
ਜਿਹਨੇ 133 ਖਰਚਣਾ ਉਹ ਫੋਨ ਲਾਵੇ। ਵੇਖੋ ਜੀ, ਕਿਉਂਕਿ ਦੁੱਧ ਅਸੀਂ ਬਣਾ ਦਾਂਗੇ।
ਠੀਕ। ਠੀਕ।
ਆਹ ਵੇਖੋ ਲੇਵਾ ਕੱਟੀ ਦੀ, ਵੇਖੋ ਯਾਰ ਕੁਆਲਿਟੀ, ਅਸਲ ਕੱਟੀ ਅਸਲ ਪੂਰੀ ਬਰੀਡ ਵਾਲੀ।
ਬਿਲਕੁਲ। ਹਾਂਜੀ, ਆ ਬੂਰੀ ਦੇਖੋ ਜੀ।
ਤੇ ਇਹ ਬੂਰੀ ਆ ਜੀ, ਇਹ ਤੋਕੜਾਂ ਵਾਲੇ ਭਾਅ ਤੇ ਦੇਣੀ ਆ, ਪਾਕਿਸਤਾਨੀ ਨੀਲੀ ਰਾਵੀ। ਵੇਖੋ ਥਣ ਥਣ ਵੇਖੋ, ਹਲੇ ਤਾਂ ਮੈਂਹ ਨੇ ਕੱਚੀ ਆ, ਬਹੁਤ ਬਣੂਗੀ। ਵੇਖੋ ਜੀ, ਅੱਖ ਉੱਖ ਦਾ ਵੇਖੋ ਨਿਸ਼ਾਨ, ਵੇਖੋ ਮੂੰਹ ਦੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ, ਪੈਰਾਂ ਤੱਕ ਵੇਖੋ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ। ਬਸ ਇੱਕੋ ਗੱਲ ਆ ਵੀ ਥੋੜੀ ਜਿਹੀ ਰੁੱਖੀ ਆ, ਕਿਸੇ ਨੇ ਸਾਂਭੀ ਨਹੀਂ। ਜਿਹਦੇ ਕੋਲ ਲਈ ਆ, ਅਣਜਾਣ ਬੰਦੇ ਕੋਲ ਲਈ ਆ, ਸਾਂਭੀ ਨਹੀਂ ਆ। ਜਿੰਨੀ ਮੈਂਹ ਦੀ ਜਾਤ ਨਸਲ ਸੀ ਉਸ ਹਿਸਾਬ ਨਾਲ ਸਾਂਭੀ ਨਹੀਂ।
ਹਾਂ, ਸਹੀ ਗੱਲ ਹੈ ਜੀ।
ਦੁੱਧ ਕਹਿੰਦਾ 10 ਕਿਲੋ ਭਰਦੀ ਰਹੀ ਹੈ, ਨਾਰਮਲ ਜੀ ਸੇਵਾ ਦੀ।
ਠੀਕ ਹੈ।
ਵੇਖੋ ਜੀ, ਮਗਰ ਹੋ ਕੇ ਵਿਖਾਓ ਥਣ ਥਣ ਤਾਂ ਥਣ ਥੁਣ ਬਹੁਤ ਚੰਗਾ ਚੀਪਾ ਆਉਣ ਡਿਆ ਵਾ। 15 ਕੁ ਦਿਨ ਲੈ ਜੂਗੀ ਤੇ ਦੇ ਵੀ ਆਪਾਂ ਤੋਕੜਾਂ ਵਾਲੇ ਭਾਅ ਦੇ ਦੇਣੀ।
ਠੀਕ ਹੈ।
ਹਾਂ, ਵਿਖਾ ਲਓ, ਵਿਖਾ ਲਓ ਲੇਵਾ ਲੂਵਾ ਹੈ, ਵਿਖਾ ਲਓ ਆਵੇ।
ਲਿਆਓ।
ਕੈਮਰੇ ਅੱਗੇ ਨਾ ਹੱਥ ਹੋਵੇ ਜੀ।
ਨਹੀਂ ਨਹੀਂ।
ਹਾਂ, ਇਹ ਗੱਲ ਵੇਖ ਲਓ।
ਨਹੀਂ ਨਹੀਂ।
ਆ ਵੇਖੋ ਅੱਖ ਉੱਖ, ਆ ਵੇਖੋ ਮੂੰਹ ਤੇ ਵੀ ਚਿੱਟਾ ਵੇਖੋ।
ਬਾਕੀ ਬਹੁਤ ਚੰਗੀ ਮੈਂਹ ਵਾ ਜੀ।
ਪੂਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ।
ਬੂਰੀ ਦੀ ਲੋਕੀ ਕਹਿੰਦੇ ਬੂਰੀ ਨੀਲੀ ਰਾਵੀ ਮੰਗ ਵੀ ਕਰਦੇ ਆ ਤੇ ਬੂਰੀ ਨੀਲੀ ਰਾਵੀ ਹੈ ਵੀ ਮੈਂਹ ਬਹੁਤ ਬਹੁਤ ਖਰੀ ਹੈ ਜੀ।
ਇਹਦਾ ਵੀਰ ਜੀ ਭਾਅ?
ਭਾਅ ਇਹਦਾ ਮੁਫਤ ਵਾਲਾ ਹੀ ਕਰਨਾ। ਵੇਖੋ ਫੇਰ, ਵੇਖੋ, ਵਿਖਾਓ, ਵਿਖਾ ਲਓ ਐਂ ਕਰਕੇ, ਅੱਗੋਂ ਵੀ ਵਿਖਾ ਲਓ ਥਣ ਥੁਣ। ਠੀਕ ਹੈ ਜੀ, ਇੱਧਰ ਵਿਖਾ ਲਓ ਥਣ, ਵਿਖਾ ਲਓ, ਬਹੁਤ ਚੰਗੇ ਥਣ ਥੁਣੇ।
ਹਾਂਜੀ, ਦੱਸੋ ਜੀ।
ਮੁੱਲ ਇਹਦਾ 75 ਜੀ।
ਅੱਛਾ ਜੀ।
ਹਾਂਜੀ।
ਹਾਂਜੀ, ਦੇਣੀ ਕਿੰਨੇ ਦੀ?
72 ਦੀ ਦੇ ਦਈਏ।
ਕੋਈ ਛੋਟ ਛੱਪਾ?
1000 ਛੋਟ ਕਰਾਂਗੇ, ਫਿਕਸ ਹੈ ਜੀ। 71,000 ਰੁਪਏ ਦਵਾਂਗੇ ਬਸ।
ਠੀਕ ਹੈ ਜੀ।
ਹਾਂ, ਮੁਫਤ ਵਾਲਾ ਰੇਟ ਹੈ ਜੀ।
ਠੀਕ ਹੈ ਜੀ।
ਜਮਾਂ ਜਾਇਜ਼ ਕਿ ਨਹੀਂ?
ਬਿਲਕੁਲ ਜਾਇਜ਼ ਹੈ।
ਹਾਂ, ਕਿਉਂਕਿ ਮੈਂਹ ਵੀ ਚੰਗੀ ਜੇ ਤੇ ਕੀਮਤ ਇਹਦੀ ਕੁਛ ਵੀ ਨਹੀਂ ਜੇ। ਤਾਜੀ ਸੂਣਾ ਵਾ, ਤੋਕੜ ਵੀ 65,000 ਦੀ ਬੂਰੀ ਵੇਚ ਲਈ ਦੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਪਿਓਰ ਆ ਕੇ ਤੂੰ ਦੇ ਵੀ ਨਿਸ਼ਾਨੀ ਜੀ। ਇਹ ਗੱਬਣ ਦਾ ਰੇਟ ਹੈ ਵੀਰ ਜੀ।
ਠੀਕ ਹੈ ਜੀ।
ਆਪਣੇ ਕੋਲ ਸੂਪੀ ਸੂਈ ਦਾ ਰੇਟ ਨਹੀਂ ਜੀ ਇਹ ਹੁਣ।
ਠੀਕ।
ਇਹ ਗੱਬਣ ਦਾ ਰੇਟ ਹੈ।
ਠੀਕ ਹੈ ਵੀਰ ਜੀ। ਤੇ
ਤੇ ਆਹ ਜਿਹੜੀ ਝੋਟੀ ਆ ਜੀ, ਇਹ ਦੰਦਾਂ 'ਚ ਹੋ ਗਈ ਮੇਰੇ ਖਿਆਲ ਨਾਲ, ਆਪਣੇ ਕੋਲੋਂ ਗਈ ਸੀ ਉਦੋਂ ਦੋ ਦੰਦ ਸੀ।
ਠੀਕ।
ਤੇ ਇਹ ਗੱਬਣ ਜੇ 7 ਮਹੀਨੇ ਦੀ।
ਅੱਛਾ ਜੀ।
ਹਾਂਜੀ, ਤੇ ਦੁੱਧ ਵੀ ਇਹਦੇ ਕੋਲ ਹੈਗਾ ਜੇ 3-4 ਕਿਲੋ ਦੇ ਕਰੀਬ।
ਅੱਛਾ।
ਵਿਖਾ ਲਓ ਜੀ, ਮਗਰ ਹੋ ਜਾਓ, ਵਿਖਾ ਲਓ। ਵੱਡੀ ਝੋਟੀ ਆ, ਜੈਡ ਬਲੈਕ ਆ, ਆਪਣੇ ਕੋਲੋਂ ਗਈ ਆ ਤਾਜੀ ਜੀ।
ਠੀਕ ਹੈ।
ਆ ਵੇਖੋ ਬੂਥਾ ਇਹਦਾ ਵਿਖਾ ਲਓ, ਜਰਸੀ ਗਾਵਾਂ ਵਰਗਾ ਮੂੰਹ ਆ। ਸਹੀ ਗੱਲ ਕਿ ਨਹੀਂ?
ਸਹੀ ਗੱਲ ਹੈ।
7 ਮਹੀਨੇ ਦੀ ਚੈੱਕ ਪਾਸ ਜੇ, ਫੁੱਲ ਗਰੰਟਡ।
ਠੀਕ ਹੈ ਜੀ।
ਵਿਖਾ ਲਓ, ਪੂਰੀ ਵੱਡੇ ਕੱਦ ਦੀ, ਪੂਛ ਤੱਕ ਹੀ ਕਾਲੀ ਆ ਰਾਜੂ ਜੀ।
ਹਾਂਜੀ।
ਪੂਛ ਤੱਕ ਹੀ ਕਾਲੀ ਆ, ਵੇਖੋ ਜੀ। ਠੀਕ ਹੈ ਜੀ।
ਬਿਲਕੁਲ ਜੀ।
ਸੁਬਾ ਸੁਬਾ ਦਾ ਟਾਈਮ ਆ, ਬਹੁਤ ਚੰਗੀ ਝੋਟੀ ਆ, ਬਹੁਤ ਚੰਗੀ।
ਠੀਕ ਹੈ ਜੀ।
ਆ ਵੇਖੋ, ਇੱਕ ਵਾਲ ਨਹੀਂ ਚਿੱਟਾ, ਪਿਓਰ ਮੋਹਰਾ ਚ ਆ।
ਠੀਕ ਹੈ।
ਤੇ ਕੀਮਤ ਇਹਦੀ ਰਾਜੂ ਜੀ ਕਿੰਨੀ ਕਰ ਲਈਏ?
ਦੱਸੋ ਜੀ।
ਝੋਟੀ ਵੇਚੀ ਸੀ ਉਦੋਂ ਦਾ ਆਪਾਂ ਤਾਂ ਬਹੁਤ ਤਾਂ ਵੇਚੀ ਸੀ ਜੀ, ਤਾਜ਼ੀ ਸੂਈ ਵੇਚੀ ਸੀ।
ਅੱਛਾ ਜੀ। ਅੱਛਾ।
ਤੇ ਝੋਟੀ ਦੇ ਦਈਏ ਜੀ ਇੱਕੋ ਕੀਮਤ, ਜਾਇਜ਼ ਹੀ ਕਰੀਏ ਬਸ।
ਹਾਂਜੀ।
ਵੇਖੋ, ਦੇ ਦਈਏ। ਇਹ ਝੋਟੀਆਂ ਨਾ ਇਕੱਠੀਆਂ ਆਈਆਂ ਜੀ।
ਅੱਛਾ।
ਆਹ ਤਿੰਨਾਂ ਦੀ ਵੀ ਗੱਭਣ ਆ ਜਿਹੜੀ, ਇਹ ਅਗਲੀ ਵੀਡੀਓ 'ਚ ਵਿਖਾਵਾਂਗੇ।
ਇਹ ਅੱਛਾ ਜੀ।
ਆ ਵੀ ਪਹਿਲਣ ਆ, ਆਹ ਵੇਖੋ ਸਿੰਘ ਸੁੰਗ।
ਠੀਕ।
ਇਹ 3 ਮਹੀਨੇ ਦੀ ਗੱਭਣ ਆ, ਅਗਲੀ ਵੀਡੀਓ 'ਚ ਪਾਵਾਂਗੇ, ਦੋ ਚਾਰ ਦਿਨ ਸਾਂਭ ਲਈਏ।
ਠੀਕ।
ਇਹ ਜਿਹੜੀ ਇਹ ਸੱਤਾਂ ਦੀ ਗੱਭਣ ਆ, ਇਕੱਠੀਆਂ ਇੱਕੋ ਡੇਅਰੀ 'ਚੋਂ ਆਈਆਂ।
ਹੂੰ।
ਇਹ ਝੋਟੀ ਜਿਹੜੀ ਆਪਾਂ ਫਿਕਸ ਰੇਟ ਤੇ ਦੇਵਾਂਗੇ ਜੀ ਆਪਾਂ 70,000।
ਠੀਕ ਹੈ।
ਠੀਕ ਹੈ ਜੀ, 2000 ਛੱਡ ਦਾਂਗੇ 70 ਚੋਂ, 68,000 ਦੀ ਦੇ ਦਾਂਗੇ।
ਤੇ 2000। ਠੀਕ ਹੈ ਵੀਰ ਜੀ।
ਜਮਾਂ ਮੁਫਤ ਵਾਲੀ ਕੀਮਤ ਕੀਤੀ ਆ। ਵੇਖੋ ਫੇਰ ਵਿਖਾ ਲਓ, ਸੱਜਰ ਲੇਵਾ, ਸੱਤਾਂ ਦੀ ਗੱਭਣ ਆ ਹੁਣ, ਸੱਜਰ ਲੇਵਾ ਕਿੱਥੇ ਲਾਉਂਦੀ ਹੈ ਜੀ।
ਬਿਲਕੁਲ।
ਬਹੁਤ ਚੰਗੀ ਕੱਟੀ ਹੈ ਜੀ। ਠੀਕ ਹੈ ਜੀ।
ਠੀਕ ਹੈ ਵੀਰ ਜੀ।
ਬਾਕੀ ਧੰਨਵਾਦ ਹੈ ਵੀਰ ਜੀ ਵੀਡੀਓ ਵੇਖਣ ਲਈ। ਨਾਮ ਓਂਕਾਰ ਸਿੰਘ, ਪਿੰਡ ਘੁੱਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਜੀ ਸਾਡਾ 9779283441, 9779283441। ਠੀਕ ਹੈ ਜੀ।
ਠੀਕ ਹੈ ਵੀਰ ਜੀ। ਠੀਕ।
ਫੇਰ ਵਿਖਾਲ ਦਿਓ ਆ ਕੱਟੀ। ਆ ਵੇਖੋ ਜੀ, ਬਹੁਤ ਜ਼ਿਆਦਾ ਕੱਟੀ ਠੰਡੀ ਆ, ਉਹ ਥੋੜਾ ਉੱਪਰੇ ਕਰਕੇ ਡਰ ਗਈ, ਬਹੁਤ ਜ਼ਿਆਦਾ ਠੰਡੀ ਹੈ ਕੱਟੀ।
ਠੀਕ ਹੈ।
ਵੇਖੋ, ਵਿਖਾ ਲਓ ਥਣ ਲੇਵਾ, ਕੁਆਲਿਟੀ ਕੱਟੀ ਦੀ ਹੈਗੀ ਕਿ ਨਹੀਂ ਪੂਰੀ ਅਸਲ।
ਬਿਲਕੁਲ ਅਸਲ ਕੁਆਲਿਟੀ।
ਉਹ ਵੀ ਅਸਲ ਕੱਟੀ ਆ। ਤਾਜ਼ੀਆਂ ਸੂਈਆਂ ਕੱਟੀਆਂ ਬਹੁਤ ਜ਼ਿਆਦਾ ਚੰਗੀਆਂ ਜੀ। ਦੋ ਦੰਦ ਆ ਕੱਟੀ, ਦੋ ਦੰਦ ਕੱਟੀ ਕੋ ਜਿਹੜਾ ਨਾ ਦੁੱਧ, ਦੋ ਦੰਦ ਕੱਟੀ ਕੋ 12-13 ਕਿਲੋ ਦੁੱਧ ਆ।
ਠੀਕ ਹੈ।
ਚੂਤੀ ਆ ਹੁਣ ਨਾ ਆਪਾਂ ਨਵਾਂਦੇ ਧਵਾਂਦੇ। ਵੇਖੋ, ਪਿਓਰ ਮੋਹਰਾ ਚ ਆ ਕੱਟੀ। ਆ ਵੇਖੋ ਰਿਸ਼ਤਾ ਆ ਵੇਖੋ, ਮੈਂ ਪਿੱਛੋਂ ਦੀ ਥਣ ਫੜ ਲਓ, ਮਤਲਬ ਹੀ ਨਹੀਂ ਆ ਵੇਖੋ।
ਠੀਕ ਹੈ।
ਠੀਕ ਹੈ ਜੀ। ਬਾਕੀ ਸਾਰੀ ਜਾਣਕਾਰੀ ਆਪਾਂ ਦਿੱਤੀ ਆ। ਬਾਕੀ ਵੀਡੀਓ ਵੀਰ ਮੇਰਾ ਪੂਰੀ ਵੇਖੇ, ਜਿੰਨੇ ਵੀ ਲੈਣੀ ਆ ਸੰਪਰਕ ਕਰੇ। ਠੀਕ ਹੈ ਰਾਜੂ ਜੀ?
ਠੀਕ ਹੈ ਵੀਰ ਜੀ।
ਨੰਬਰ 9779283441, ਨਾਮ ਓਂਕਾਰ ਸਿੰਘ, ਪਿੰਡ ਘੁੱਗਾ, ਤਹਿਸੀਲ ਬਟਾਲਾ। ਸਕਰੀਨ ਤੇ ਵੀ ਨੰਬਰ ਲਾ ਦਾਂਗੇ। ਠੀਕ ਹੈ ਜੀ।
ਲੱਗ ਗਿਆ ਜੀ। ਠੀਕ ਹੈ ਵੀਰ ਜੀ।
ਤੇ ਵੀਡੀਓ ਆਪਾਂ ਅੱਜ ਹੀ ਅਪਲੋਡ ਕਰ ਦੇਣੀ ਆ। ਸਤਿ ਸ਼੍ਰੀ ਅਕਾਲ ਜੀ ਸਾਹਿਬ।
ਠੀਕ ਹੈ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਕੱਟ ਦੋ ਰਾਜੂ ਜੀ।